ਆ ਗੱਡੀ 'ਚ ਬੂਟੇ ਰੱਖੇ ਆ ਤੇ ਇਹ ਬੂਟਾ ਤਕਰੀਬਨ 80 ਕੁ ਨੇ, 100 ਕੁ ਬੂਟਾ ਜਿਹੜਾ ਆ ਉਹ ਅਸੀਂ ਕਰਨਾ ਆ, ਤਾਂ 20 ਕੁ ਹੋਰ ਰੱਖਣ ਵਾਲੇ ਆ। ਤਾਂ ਮੈਂ ਅੱਜ ਇਸ ਵਕਤ ਹੈਗਾ ਆ ਸਿੱਧਵਾਂ ਬੇਟ ਵੱਲ ਆਏ ਆ, ਤਾਂ ਆਹ ਮੇਰਾ ਵੀਰ ਆ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਸੀਂ ਨਾ ਅੱਜ ਦਾ ਦਿਨ ਬੂਟਿਆਂ ਦੇ ਲੇਖੇ ਲਾਇਆ ਆ। ਬੂਟੇ ਕਿਉਂ ਲੈਣ ਚ ਕੇ ਆਏ ਆ ਤੇ ਕਿੱਦਾਂ ਚੱਲੇ ਆ, ਇਹ ਗੱਲਾਂ ਤੁਹਾਨੂੰ ਬਾਅਦ ਚ ਦੱਸਦੇ ਆ। ਪਹਿਲਾਂ ਮਸਲੇ ਕਈ ਨੇ ਜਿਹੜੇ ਦੋਸਤ ਸਾਨੂੰ ਪੁੱਛਦੇ ਰਹਿੰਦੇ ਆ ਕਿ ਬੂਟੇ ਯਾਰ ਸਾਡਾ ਹੱਲ ਕਰੋ। ਹਾਂਜੀ, ਸਾਡੇ ਕੋਲ ਅੱਜ ਰਿਕਾਰਡਿੰਗ ਨੂੰ ਕੁਛ ਨੀਗਾ, ਵੈਸੇ ਹੀ ਖੜੇ ਆ ਇੱਥੇ ਤੇ ਕਿਉਂਕਿ ਬੂਟੇ ਲਏ ਆ।
ਹਾਂਜੀ
ਬਹੁਤ ਸਾਰੇ ਦੋਸਤ ਪੁੱਛਦੇ ਰਹਿੰਦੇ ਆ ਗੁਰਪ੍ਰੀਤ ਵੀ ਬੂਟੇ ਕਿੱਥੋਂ ਲਈਏ ਤੇ ਕਿੱਦਾਂ ਕਰੀਏ, ਹਨਾ।
ਹਾਂਜੀ।
ਤੇ ਯਾਰ ਜਿੱਦਾਂ ਦਾ ਅਸੀਂ ਤੇ ਖੜੇ ਆ ਪੰਜਾਬ 'ਚ, ਤੋਂ ਪੰਜਾਬ ਕਹਿ ਲਈਏ ਵੀ ਚਲੋ ਇੱਥੇ ਸਾਡੇ ਤਾਂ ਇਹ ਹੈ ਕਿ ਗੌਰਮੈਂਟ ਨਰਸਰੀਆਂ ਹੈਗੀਆਂ ਨੇ, ਹਨਾ ਜੀ। ਹੁਣ ਮੈਨੂੰ ਕਈ ਦੋਸਤਾਂ ਦੇ ਹਰਿਆਣੇ ਤੋਂ ਮੈਸੇਜ ਆਏ ਸੀਗੇ, ਕਹਿੰਦੇ ਵੀ ਸਾਡੇ ਯਾਰ ਇਦਾਂ ਦਾ ਸਿਸਟਮ, ਹਨਾ, ਮੈਨੂੰ ਨਹੀਂ ਪਤਾ ਉੱਥੇ ਹੈਗਾ ਕਿ ਨਹੀਂ ਹੈਗਾ।
ਹੂੰ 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 ਠੀਕ ਹੈ।
ਜੇ ਤਾਂ ਹੈਗਾ ਤਾਂ ਵਧੀਆ ਗੱਲ ਆ, ਪਰ ਕਈ ਦੋਸਤ ਜਿਹੜੇ ਆ ਉਹ ਬੂਟੇ ਪੁੱਛਦੇ ਆ ਵੀ ਕਿੱਦਾਂ ਕੀਤੀ ਜਾਵੇ, ਹਨਾ।
ਹੂੰ ਹੂੰ
ਤੇ ਮੈਂ ਉਹਨਾਂ ਦਾ ਇੱਕ ਜਵਾਬ ਦੇ ਦਿਆਂ ਬਾਈ, ਤੁਹਾਡੇ ਲਈ ਇਹ ਵੀਡੀਓ ਤਾਂ ਕਰਕੇ ਬਣਾਉਣ ਲੱਗੇ ਆ ਇੱਕ ਛੋਟੀ ਜੀ। ਪਹਿਲੀ ਗੱਲ, ਤੁਸੀਂ ਬੂਟੇ ਖੁਦ ਡਿਵੈਲਪ ਕਰੋ। ਕਿਉਂ ਜੀ?
ਬਿਲਕੁਲ ਜੀ, ਬਿਲਕੁਲ। ਹਾਂ, ਜਿਹੜੇ ਹੋ ਸਕਦੇ ਆ, ਜਿਹੜੇ ਔਰ ਜ਼ਿਆਦਾਤਰ ਬੂਟੇ ਇਹੋ ਜਿਹੇ ਆ ਜਿਹੜੇ ਆਪਣੇ ਮਤਲਬ ਮੌਸਮ ਦੇ ਹਿਸਾਬ ਨਾਲ ਲੱਗਦੇ ਆ ਔਰ ਡਿਵੈਲਪ ਹੋ ਜਾਂਦੇ ਆ, ਸੌਖੇ ਹੋ ਜਾਂਦੇ ਆ, ਕੋਈ ਐਡੀ ਬਹੁਤ ਵੱਡੀ ਮਿਹਨਤ ਮੁਸ਼ੱਕਤ ਕਰਨ ਦੀ ਲੋੜ ਨਹੀਂ ਪੈਂਦੀ, ਵੈਸੇ ਹੋ ਜਾਂਦੇ ਆ।
ਜਿਹੜੇ ਹੋ ਸਕਦੇ ਆ। ਹਾਂ ਹਾਂ,
ਜੇ ਥੋੜਾ ਜਿਹਾ ਆਪਾਂ ਉਹਨਾਂ ਦੀ ਕੇਅਰ ਕਰ ਲਈਏ ਤੇ ਬੂਟਾ ਬਹੁਤ ਵਧੀਆ ਡਿਵੈਲਪ ਹੋ ਜਾਂਦਾ।
ਜਿਵੇਂ ਸਭ ਤੋਂ ਪਹਿਲੀ ਚੀਜ਼ ਤੁਸੀਂ ਇਹ ਕਰੋ ਜੀ ਕਿ ਜਿੱਦਾਂ ਹੁਣ ਨਿੰਮਾਂ ਹੈਗੀਆਂ ਆ, ਹਨਾ, ਤੇ ਨਿੰਮਾਂ ਆ ਤਾਂ ਨਿੰਮਾਂ ਨੂੰ ਜਿਹੜੀਆਂ ਨਮੋਲੀਆਂ ਯਾਰ ਲੱਗਣਗੀਆਂ, ਉਹ ਨਮੋਲੀਆਂ ਸਾਂਭ ਲਓ। ਕਿਉਂ ਜੀ?
ਉਹੀ ਬੀਜ ਆ ਉਹਦਾ, ਉਹੀ ਉਹਦਾ ਬੀਜ ਆ, ਉਹੀ ਬੀਜ
ਉਹੀ ਉਹਦਾ ਬੀਜ ਆ। ਇਸੇ ਤਰ੍ਹਾਂ ਨਾਲ ਜਿਹੜੇ ਬਾਕੀ ਦਰਖਤ ਨੇ ਨਾ, ਜਿਹੜੇ ਤੁਸੀਂ ਲਾਉਣਾ ਚਾਹੁੰਦੇ ਹੋ, ਤੁਸੀਂ ਬੋਹੜ ਹੈ ਜਾਂ ਬਾਕੀ ਨੇ, ਜਿਹੜੇ ਹੁਣ ਲੱਗ ਸਕਦੇ ਆ ਯਾਰ, ਸਿੱਧੀ ਜੀ ਗੱਲ ਹੈ, ਉਹ ਲਾਓ। ਅੱਛਾ, ਇੱਕ ਤੇ ਤੁਸੀਂ ਬੀਜ ਜਿਹੜੇ ਆ ਨਾ, ਜਿੰਨੇ ਵੀ ਬੀਜ ਤੁਸੀਂ ਸੰਭਾਲ ਸਕਦੇ ਆ ਇਹਨਾਂ ਦਿਨਾਂ 'ਚ ਰੱਖ ਲਓ, ਚਾਹੇ ਉਹ ਫਲਦਾਰ ਬੂਟਾ ਆ ਤੇ ਚਾਹੇ ਉਹ ਕੋਈ ਜੰਗਲਾਤ ਦਾ ਬੂਟਾ ਆ, ਛਾਂਦਾਰ ਆ, ਫੁੱਲ ਵਾਲਾ ਵੀ ਆ, ਉਹਨੂੰ ਤੁਸੀਂ ਉਹਦੇ ਬੀਜ ਸੰਭਾਲੋ।
ਸ਼ਾਨਦਾਰ ਹੈ ਕੋਈ ਚਾਹੇ ਜੰਗਲਾਤ ਦਾ ਬੂਟਾ।
ਤੁਹਾਡੇ ਲਈ ਬੀਜ ਜਿਹੜੇ ਸੰਭਾਲਣੇ ਬਹੁਤ ਇੰਪੋਰਟੈਂਟ ਹੈਗੇ ਆ, ਠੀਕ ਹੈ ਜੀ। ਤੋਂ ਬੀਜ ਤੁਸੀਂ ਸੰਭਾਲ ਕੇ ਉਹਦੇ ਆਪ ਬੂਟੇ ਬਣਾਉਣੇ ਸ਼ੁਰੂ ਕਰੋ। ਅੱਛਾ, ਦੂਸਰਾ ਤਰੀਕਾ ਮੈਂ ਤੁਹਾਨੂੰ ਇੱਕ ਹੋਰ ਦੱਸਦਾ। ਜਿੱਦਾਂ ਹੁਣ ਮੰਨ ਲਓ ਵੀ ਬੂਟਾ ਲੱਗਾ ਹੁੰਦਾ, ਹਨਾ, ਆਜੋ ਮੈਂ ਤੁਹਾਨੂੰ ਦਿਖਾਲਦਾ। ਅੱਛਾ, ਆਹ ਦਿਖਾ ਲਈ ਯਾਰ, ਜਿੱਦਾਂ ਹਨਾ, ਫੋਰ ਐਗਜ਼ਾਮਪਲ, ਮੈਂ ਐਗਜ਼ਾਮਪਲ ਲਈ ਦੱਸ ਰਿਹਾ ਤੁਹਾਨੂੰ ਸਿਰਫ, ਵੀ ਜਿੱਦਾਂ ਹੁਣ ਆਹ ਥੱਲੇ ਉੱਗ ਜਾਂਦੇ ਨੇ ਕੋਈ ਵੀ ਬੂਟੇ, ਮੰਨ ਲਓ ਡੇਕਾਂ ਦੇ ਥੱਲੇ ਉੱਗਦੇ ਨੇ, ਹਨਾ, ਤੇ ਮੈਨੂੰ ਕਈ ਦੋਸਤ ਪੁੱਛਦੇ ਆ ਵੀ ਆਪਾਂ ਬੂਟੇ ਬਣਾਉਣੇ ਆ, ਡੇਕਾਂ ਦੇ ਥੱਲੇ ਤੁਸੀਂ ਜਾਓ, ਡੇਕਾਂ ਦੇ ਥੱਲੇ ਛੋਟੇ ਛੋਟੇ ਬੂਟੇ ਉੱਗੇ ਹੁੰਦੇ ਆ, ਕਿਉਂ ਜੀ?
ਬਿਲਕੁਲ ਜੀ, ਬਿਲਕੁਲ।
ਟਾਹਲੀਆਂ ਤੇ ਚਲ ਜਾਓ, ਟਾਹਲੀ ਆਪਣੇ ਆਪ ਉੱਗੀ ਹੁੰਦੀ ਆ, ਠੀਕ ਆ।
ਹਾਂਜੀ।
ਹੁਣ ਸਾਡੇ ਪੰਜਾਬ ਦਾ ਰਾਜ ਰੁੱਖ ਆ ਟਾਹਲੀ, ਹਨਾ? ਤਾਂ ਸਾਨੂੰ ਲੋੜ ਹੀ ਨਹੀਂ ਹੈਗੀ ਕਿ ਅਸੀਂ ਟਾਹਲੀਆਂ ਦੇ ਥੱਲਿਓਂ ਤੁਸੀਂ ਉਹ ਚਾਕੀ ਕੱਢ ਲਓ ਉਹਦੀ। ਸੋ ਦੂਸਰਾ ਕੰਮ ਤੁਸੀਂ ਜਿਹੜਾ ਆ ਉਹ ਇਹ ਕਰ ਸਕਦੇ ਕਿ ਜਿੰਨੇ ਬੂਟੇ ਉਹਨਾਂ ਦੇ ਥੱਲੇ ਜਿਹੜੇ ਉੱਗੇ ਬੂਟੇ ਆ, ਉਹਨਾਂ ਨੂੰ ਇਹ ਕਰ ਸਕਦੇ ਆ। ਅੱਛਾ, ਅਗਲੀ ਚੀਜ਼, ਇੱਕ ਤਾਂ ਬੀਜ ਰੱਖ ਲਓ, ਦੂਸਰੇ ਤੁਸੀਂ ਉੱਗੇ ਆਪੇ ਬੂਟੇ ਜਿਹੜੇ ਆ। ਅੱਛਾ, ਇੱਕ ਕਈ ਬੂਟਿਆਂ ਦੀਆਂ ਕਲਮਾਂ ਲੱਗਦੀਆਂ, ਜਿੱਦਾਂ ਗੁਲਾਬ ਦੀ ਕਲਮ ਤੁਸੀਂ ਲਾ ਸਕਦੇ ਆ। ਦੇਸੀ ਅੰਜੀਰ ਹੋਵੇ ਤੇ ਭਾਵੇਂ ਕੋਈ ਅੰਜੀਰ ਹੋਵੇ, ਤੁਸੀਂ ਅੰਜੀਰ ਨੂੰ ਉਹਦੀ ਕਲਮ ਕੱਟੋ ਫੁੱਟ ਕੁ ਦੀ, ਤਾਂ ਤੁਸੀਂ ਉਹਦੀ ਇੰਨੀ ਸੋਹਣੀ ਕਲਮ, ਅੱਜ ਕੱਲ੍ਹ ਤੁਸੀਂ ਦੇਖਿਓ ਕਿੰਨੀ ਸੋਹਣੀ ਤਿਆਰ ਹੁੰਦੀ ਆ, ਬੂਟਾ ਬਹੁਤ ਸੋਹਣਾ ਬਣ ਜਾਂਦਾ ਅੰਜੀਰ ਦਾ। ਜਿੱਥੋਂ ਤੱਕ ਮੈਨੂੰ ਪਤਾ ਸ਼ਾਇਦ ਫਾਲਸਾ, ਤੁਸੀਂ ਮੈਨੂੰ ਬਹੁਤ ਲੋਕਾਂ ਨੇ ਪੁੱਛਿਆ ਫਾਲਸਾ ਫਾਲਸਾ ਫਾਲਸਾ, ਯਾਰ ਫਾਲਸੇ ਦਾ ਵੀ ਤੁਸੀਂ ਭੈਣੋ ਤੇ ਭਰਾਓ ਦੇਖੋ, ਉਹਦੀ ਵੀ ਕਲਮ ਕੱਟ ਕੇ ਲਾ ਕੇ ਦੇਖ ਲਓ, ਸ਼ਾਇਦ ਮੈਨੂੰ ਲੱਗਦਾ ਉਹਦੀ ਕਲਮ ਲੱਗ ਜਾਂਦੀ ਆ, ਹੋ ਸਕਦਾ ਮੈਂ ਗਲਤ ਹੋਵਾਂ, ਮੈਂ ਇਹ ਵੀ ਦੱਸ ਰਿਹਾ, ਨਾ ਵੀ ਸਹੀ ਤਾਂ ਫਿਰ ਫਾਲਸੇ ਦਾ ਫਲ ਤਾਂ ਲੱਗਾ ਆ ਨਾ, ਤਾਂ ਤੁਸੀਂ ਉਹਦੇ ਫਲ ਨੂੰ ਬੀਜ ਦੇ ਰੂਪ 'ਚ ਉਹਨੂੰ ਬੀਜ ਕੇ ਦੇਖ ਲਓ, ਜੇ ਤਾਂ ਉਹ ਲੱਗਦਾ ਤੁਹਾਡਾ ਠੀਕ ਆ, ਤੋ ਇੱਕ ਤੁਸੀਂ ਇਹ ਵੀ ਕਰ ਸਕਦੇ। ਇਸੇ ਤਰ੍ਹਾਂ ਹੋਰ ਕਈ ਬੂਟੇ, ਹੋਰ ਕਈ ਦਰਖਤ ਹੁੰਦੇ ਨੇ ਜਿਨ੍ਹਾਂ ਦੀਆਂ ਕਲਮਾਂ ਲੱਗ ਜਾਂਦੀਆਂ। ਇੱਕ ਬੂਟਾ ਬਹੁਤ ਪਿਆਰਾ ਜਿਹਾ ਗੁਲਾਚੀਨੀ ਦਾ ਹੁੰਦਾ, ਹਰਾ ਗ੍ਰੀਨ ਪੱਤਾ, ਉਹਦਾ ਫੁੱਲ ਚਿੱਟਾ ਜਾਂ ਹਲਕਾ ਪੀਲਾ ਹੁੰਦਾ, ਬਹੁਤ ਸੋਹਣਾ ਲੱਗਦਾ, ਇਦਾਂ ਲੰਬਾ ਦਾ ਸ਼ਹਿਰਾਂ 'ਚ ਬਹੁਤ ਲੱਗੇ ਹੁੰਦੇ ਨੇ, ਜੇ ਮੈਂ ਠੀਕ ਸਹੀ ਦੱਸ ਰਿਹਾ ਉਹਦਾ ਨਾਮ ਤੇ ਗੁਲਾਚੀਨੀ ਹੈ। ਤਾਂ ਉਹ ਬੂਟਾ ਵੀ ਜਿਹੜਾ ਉਹਦੀ ਤੁਸੀਂ ਛੋਟੀ ਜਿਹੀ ਕਲਮ ਕੱਟੋ ਤਾਂ ਤੁਸੀਂ ਘੱਟ ਤੋਂ ਘੱਟ 7-8 ਇੰਚ ਜਾਂ ਵੱਡੀ ਵੀ ਕੱਟ ਲਓ, ਤਾਂ ਉਹ ਵੀ ਤੁਹਾਡੀ ਜਿਹੜੀ ਹੈਗੀ ਆ ਉਹ ਬਹੁਤ ਹੀ ਸੋਹਣਾ ਤੁਹਾਡਾ ਬੂਟਾ ਤਿਆਰ ਤੁਹਾਨੂੰ ਮਿਲ ਜਾਊਗਾ, ਤੇ ਤੁਸੀਂ ਉਹ ਵੀ ਕਰ ਸਕਦੇ ਆ। ਸੋ ਇਸੇ ਤਰ੍ਹਾਂ ਜਿੰਨੇ ਵੀ ਬੀਜ ਆ, ਤੁਸੀਂ ਕੋਈ ਵੀ ਬੀਜ, ਜਿੱਦਾਂ ਹੁਣ ਅੰਬ ਫੋਰ ਐਗਜ਼ਾਮਪਲ ਮੈਂ ਅੰਬ ਦੱਸ ਦਿੰਦਾ। ਅੰਬ ਮੈਨੂੰ ਬਹੁਤ ਸਾਰੇ ਦੋਸਤਾਂ ਨੇ ਪੁੱਛਿਆ ਸੀਗਾ ਕਿ ਅੰਬ ਦਾ ਸਾਡੇ ਕੋਲ ਦੇਖੋ ਸੀਡਲਿੰਗ ਤੋਂ ਤਿਆਰ ਜਿਹੜਾ ਅੰਬ ਆ, ਜਿਹੜਾ ਅੱਜ ਕੱਲ੍ਹ ਤੁਸੀਂ ਅੰਬ ਖਾ ਰਹੇ ਹੋ, ਬੇਸ਼ੁਮਾਰ ਖਾ ਰਹੇ, ਤੇ ਉਹਨਾਂ ਅੰਬਾਂ ਤੋਂ ਤੁਸੀਂ ਉਹਦੀ ਜਿਹੜੀ ਗਿਟਕ ਆ ਉਹਨੂੰ ਹਲਕਾ ਜਿਹਾ ਕੱਟ ਮਾਰ ਕੇ ਉਹਦੇ ਵਿੱਚੋਂ ਉਹ ਜਿਹੜੀ ਗਿਰੀ ਹੁੰਦੀ ਆ, ਉਹਦਾ ਅਸਲ ਬੀਜ ਆ, ਉਹ ਕੱਢ ਲਓ, ਉਹ ਬਸ ਲਗਾ ਦਿਓ, ਕੁਛ ਦਿਨਾਂ 'ਚ ਹੀ ਉਹ ਬੂਟਾ ਬਣ ਜਾਏਗਾ। ਤੇ ਉਹ ਜਿਹੜਾ ਬੂਟਾ ਆ ਤੁਸੀਂ ਮਾਰਚ 'ਚ ਲਾ ਸਕਦੇ ਮੇਰੇ ਖਿਆਲ ਨਾਲ, ਨਹੀਂ ਤਾਂ ਅਗਲੇ ਸਾਲ ਲਾ ਲਈਓ। ਸੋ ਤੁਹਾਡੇ ਕੋਲ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਚੀਜ਼ਾਂ ਤਿਆਰ ਹੁੰਦੀਆਂ। ਇਸੇ ਤਰ੍ਹਾਂ ਨਾਲ ਤੁਹਾਡੇ ਕੋਲ ਨਿੰਬੂ ਜਾਤੀ ਦੇ ਜਿੰਨੇ ਫਲ ਆ, ਨਿੰਬੂ ਹੈ ਜਾਂ ਤੁਹਾਡੇ ਕੋਲ ਮਸੰਮੀ ਵਗੈਰਾ ਹੈ, ਤਾਂ ਉਹ ਗਲਗਲ ਵਗੈਰਾ ਦੇ ਬੂਟੇ ਹੁੰਦੇ ਨੇ, ਤਾਂ ਉਹ ਸਾਰਿਆਂ ਦੀ ਵੀ ਤੁਸੀਂ ਇੱਕ ਦਾਬ ਲਗਾ ਦਿਓ। ਦਾਬ ਦੁਨੀਆ ਜਿਨ੍ਹਾਂ ਨੂੰ ਲਾਉਣੀ ਆਉਂਦੀ ਆ ਉਹਨਾਂ ਤੋਂ ਸਿੱਖ ਲਓ। ਅਦਰਵਾਈਜ਼ YouTube ਤੇ ਬਹੁਤ ਸਾਰੇ ਦੋਸਤ ਸਿਖਾਉਣ ਵਾਲੇ ਹੈਗੇ ਆ ਜਿਹੜੇ ਸਿਖਾ ਦਿੰਦੇ ਨੇ ਕਿ ਭਾਈ ਇਸ ਤਰ੍ਹਾਂ ਨਾਲ ਦਾਬ ਲਾਈ ਜਾਂਦੀ ਆ, ਤੇ ਉਹ ਤੁਸੀਂ ਕਰ ਸਕਦੇ ਆ, ਠੀਕ ਹੈ। ਤੋ ਇਹ ਜਿਹੜੀਆਂ ਚੀਜ਼ਾਂ ਨੂੰ ਭਾਈ ਧਿਆਨ 'ਚ ਰੱਖ ਕੇ ਤੁਸੀਂ ਆਪਣੇ ਬੂਟੇ ਆਪ ਤਿਆਰ ਕਰੋ, ਬਜਾਏ ਇਹਦੇ ਕਿ ਆਪਾਂ ਇਹ ਦੇਖੀਏ ਕਿ ਸਾਨੂੰ ਬੂਟੇ ਮਹਿੰਗੇ ਮਿਲਦੇ। ਨੋ ਡਾਊਟ ਬੂਟੇ ਅੱਜ ਦੀ ਤਰੀਕ 'ਚ ਮਹਿੰਗੇ ਬਹੁਤ ਆ। ਸੋ ਗੁਰਪ੍ਰੀਤ, ਕਿੱਦਾਂ ਦਾ ਰਹਿੰਦਾ ਆਪਣਾ ਐਕਸਪੀਰੀਅੰਸ ਜਿਹੜਾ ਆਪਾਂ ਪਲਾਂਟੇਸ਼ਨ ਕਰਦੇ ਆ, ਜਾਂ ਕਿੱਦਾਂ ਮਸਲਾ ਕੀ ਲੱਗਦਾ?
ਪਲਾਂਟੇਸ਼ਨ ਭਾਜੀ ਹੁਣ ਮੇਰੇ ਹਿਸਾਬ ਨਾਲ ਜਿਹੜੀ ਹੁਣ ਅੱਜ ਕੱਲ੍ਹ ਪਲਾਂਟੇਸ਼ਨ ਤਾਂ ਬਹੁਤ ਹੋ ਰਹੀ ਆ, ਠੀਕ ਹੈ ਕਿ ਨਹੀਂ?
ਹੂੰ ਹੂੰ
ਬੂਟੇ ਬਹੁਤ ਲਾ ਰਹੇ ਆ, ਚਲੋ ਅਵੇਅਰਨੈਸ ਵੀ ਆ ਗਈ ਆ ਲੋਕਾਂ ਦੇ ਵਿੱਚ, ਪਰ ਮੇਨ ਮੁੱਦਾ ਆ ਬੂਟੇ ਨੂੰ ਸੰਭਾਲਣ ਦਾ, ਠੀਕ ਹੈ ਕਿ ਨਹੀਂ?
ਹੂੰ ਹੂੰ
ਸੰਭਾਲ ਮੈਨੂੰ ਇਦਾਂ ਲੱਗਦਾ ਕਿ ਵੀ ਸੰਭਾਲ ਘੱਟ ਹੁੰਦੀ ਆ, ਬੂਟੇ ਲੱਗਦੇ ਜ਼ਿਆਦਾ ਆ।
ਹੂੰ ਹੂੰ
ਪਰ ਆਪਾਂ ਬਿਹਤਰ ਇਹਦੇ ਨਾਲੋਂ ਇਹੀ ਆ ਕਿ ਆਪਾਂ ਮੰਨ ਲਓ ਬੂਟੇ ਓਨੇ ਕੁ ਲਾਈਏ ਜਿੰਨੇ ਕੁ ਆਪਾਂ ਉਹਦੀ ਸਾਂਭ ਸੰਭਾਲ ਕਰ ਸਕੀਏ।
ਜੀ
ਔਰ ਸਾਂਭ ਸੰਭਾਲ ਇਹ ਬੂਟਿਆਂ ਦੀ, ਰੁੱਖਾਂ ਦਰਖਤਾਂ ਦੀ ਕੋਈ ਬਹੁਤ ਲੰਬਾ ਦੇਰ ਨਹੀਂ ਕਰਨੀ ਹੁੰਦੀ, 1 ਮਹੀਨਾ, 2 ਮਹੀਨੇ, 1 ਸਾਲ, 2 ਸਾਲ, ਇਹਨਾਂ ਨੂੰ ਥੋੜ੍ਹਾ ਜ਼ਿਆਦਾ ਟਾਈਮ ਦੇਣ ਦੀ ਲੋੜ ਪੈਂਦੀ ਆ।
ਹੂੰ
ਸਪੈਸ਼ਲੀ ਜਦੋਂ ਗਰਮੀ ਦਾ ਰੁੱਤ ਆਉਂਦੀ ਆ, ਜਦੋਂ ਕਹਿ ਲਈਏ ਵੀ ਪੰਜਾਬੀ 'ਚ ਕਹਿ ਲੈਂਦੇ ਰੁੱਖ ਮੌਲਦੇ ਆ ਜਦੋਂ, ਉਦੋਂ ਕੁ ਥੋੜ੍ਹਾ ਜਿਹਾ ਜੇ ਆਪਾਂ ਇਹਨਾਂ ਦੀ ਸਾਂਭ ਸੰਭਾਲ ਵਧੀਆ ਤਰੀਕੇ ਨਾਲ ਕਰ ਲਈਏ ਤੇ ਇਹ ਬਹੁਤ ਵਧੀਆ ਚੱਲਦੇ ਆ ਰੁੱਖ।
ਹੂੰ ਹੂੰ ਹੂੰ
ਤੇ ਆਉਂਦੇ ਸਾਲ ਆਪਾਂ ਜੇ ਇਸ ਸਾਲ 100 ਬੂਟਾ ਲਾ ਰਹੇ ਆ ਤੇ ਉਹਦੇ ਵਿੱਚੋਂ 10 ਹੀ ਪਲੇ ਤਾਂ ਕੀ ਫਾਇਦਾ? 10 ਹੀ ਲਾਓ ਤੇ 10 ਪਾਲ ਲਓ, ਆਉਂਦੇ ਸਾਲ 10 ਹੋਰ ਲਾ ਲਓ। ਆਪਾਂ
ਅਮੂਮਨ ਲੋਕਾਂ ਦੀ ਇਹ ਸਾਈਕੀ ਰਹਿੰਦੀ ਵੀ ਵੱਧ ਤੋਂ ਵੱਧ ਲਾ ਦਿਓ, ਕੁਛ ਤਾਂ ਹੋਣਗੇ,
ਵੱਧ ਕੁਛ ਨਹੀਂ, ਇਹ ਚੀਜ਼ ਮੇਰੇ ਹਿਸਾਬ ਨਾਲ ਇਹ ਸਹੀ ਨਹੀਂ ਹੈਗੀ, ਕਿਉਂਕਿ ਕਈ ਵਾਰੀ ਆਪਾਂ ਦੇਖਿਆ ਜਦੋਂ ਆਪਾਂ ਉਹਦੀ ਕੇਅਰ ਹੀ ਨਹੀਂ ਕਰਦੇ, ਫੋਟੋ ਖਿਚਾਈ ਗਾਂਹ 'ਚ ਚਲੇ ਗਏ, ਪਰ ਉਹ ਬੂਟਾ ਡਿਵੈਲਪ ਨਹੀਂ ਹੁੰਦਾ, ਬੂਟਾ ਚੱਲਦਾ ਨਹੀਂ, ਉਹਦੀ ਕੋਈ ਦੇਖ ਰੇਖ ਨਹੀਂ ਹੁੰਦੀ।
ਹਨਾ?
ਤੇ ਮੈਂ ਤਾਂ ਇਹ ਸਮਝਦਾ ਵੀ ਘੱਟ ਲਾ ਲਓ ਪਰ ਉਹਨੂੰ ਪਾਲੋ ਜ਼ਰੂਰ।
ਹੂੰ ਤੁਸੀਂ ਪੁੱਛੋਗੇ ਕਿ ਆ ਪਿੱਛੇ ਨਹਿਰ ਆ। ਹਾਂ, ਪਿੱਛੇ ਸਾਡੇ ਨਹਿਰ ਆ, ਬਹੁਤ ਹੀ ਵੱਡੀ ਨਹਿਰ ਆ।
ਹਾਂ
ਕਿਹੜੀ ਨਹਿਰ ਆ ਮੈਂ ਇਹ ਵੀ ਦੱਸ ਦਿੰਦਾ। ਇਹ ਸਿੱਧਵਾਂ ਬੇਟ ਹੈ ਪਿੰਡ ਸਿੱਧਵਾਂ ਬੇਟ। ਜਦੋਂ ਨਕੋਦਰ ਤੋਂ ਜਗਰਾਵਾਂ ਨੂੰ ਆਪਾਂ ਜਾਂਦੇ ਆ, ਉਸ ਜਗ੍ਹਾ ਇਹ ਪਿੰਡ ਆਉਂਦਾ ਆ, ਤੇ ਇਹ ਉਹ ਵਾਲੀ ਸਿੱਧਵਾਂ ਵਾਲੀ ਨਹਿਰ ਆ ਜੀ, ਠੀਕ ਹੈ ਜੀ। ਖੈਰ ਗਰਮੀ ਅੱਜ ਬਹੁਤ ਜ਼ਿਆਦਾ ਸੀ, ਅਸੀਂ ਫਿਰ ਵੀ ਬੂਟਿਆਂ ਨੂੰ ਆਏ। ਪਰ ਬੂਟਿਆਂ ਨੂੰ ਅਸੀਂ ਕਿਉਂ ਆਏ, ਮੈਂ ਉਹ ਵੀ ਗੁਰਪ੍ਰੀਤ ਆਪਾਂ ਕਿਉਂ ਆਏ ਦੱਸ ਦਈਏ, ਆਪਾਂ ਦੇ ਦਈਏ, ਅੱਜ ਰੋਕ ਲਈਏ।
ਨਹੀਂ, ਰੋਕ ਲਈਏ ਆਪਾਂ, ਰੋਕ ਲਈਏ ਆਪਾਂ, ਕੋਈ ਨਹੀਂ, ਆਪਾਂ ਤੁਹਾਨੂੰ 2 ਤਰੀਕ ਤੱਕ ਵੇਟ ਕਰਦੇ ਹਾਂ।
ਅੱਛਾ ਜੀ, ਅੱਛਾ ਜੀ, ਜਦੋਂ ਲਾਵਾਂਗੇ ਫਿਰ ਦੱਸਾਂਗੇ।
2 ਤਰੀਕ ਨੂੰ ਆਪਾਂ ਅਸਲੀ ਗੱਲ ਦੱਸਾਂਗੇ। ਹਾਂ ਦੱਸਾਂਗੇ, ਜ਼ਰੂਰ ਦੱਸਾਂਗੇ। ਤੇ ਹੋ ਸਕਦਾ ਚਲੋ ਆਪਣੀ ਕੋਸ਼ਿਸ਼ ਆ ਕਿ ਕੋਸ਼ਿਸ਼ ਲੋਕੀ ਪਸੰਦ ਵੀ ਕਰਨਗੇ, ਤੇ ਮੈਂ ਚਾਹੁੰਦਾ ਵੀ ਆ ਕਿ ਲੋਕੀ ਇਹਨੂੰ ਫੋਲੋ ਵੀ ਕਰਨ ਤੇ ਅੱਗੇ ਚਲੋ ਸ਼ੇਅਰ ਵੀ ਕਰਨ, ਵੀ ਸ਼ਾਇਦ ਹੋ ਸਕਦਾ ਕਿ ਸਾਡਾ ਇਹੋ ਜਿਹਾ ਛੋਟਾ ਜਿਹਾ ਉਪਰਾਲਾ ਲੋਕਾਂ ਨੂੰ ਪਸੰਦ ਆਵੇ।
ਓਕੇ, ਠੀਕ ਹੂੰ ਸੋ ਬਾਈ, ਜਿਹੜੀ ਗੱਲ ਅਸੀਂ ਕਰ ਰਹੇ ਸੀਗੇ ਕਿ ਰੁੱਖ ਜ਼ਰੂਰ ਲਾਵੋ, ਬੂਟੇ ਜ਼ਰੂਰ ਲਾਵੋ, ਬਹੁਤ ਸੋਹਣਾ ਲੱਗਦਾ ਐਨ। ਅੱਜ ਨਾ ਗਰਮੀ ਦੇ ਵਿੱਚ ਭਿੱਜੇ ਪਏ ਹਾਂ ਅਸੀਂ, ਐਨ ਭਿੱਜੇ ਪਏ ਹਾਂ। ਇੱਕ ਚੀਜ਼ ਹੋਰ, ਇੱਥੇ ਪਾਣੀ ਬਹੁਤ ਠੰਡਾ ਸੀ, ਹੈ ਨਾ? ਪਾਣੀ ਕਮਾਲ ਸੀ ਨਾ।
ਬਿਲਕੁਲ ਬਿਲਕੁਲ, ਹਾਂ, ਬਹੁਤ ਬਹੁਤ ਵਧੀਆ ਪਾਣੀ।
ਹਾਂ ਵੀ ਇਸ ਕਹਿ ਦਈਏ ਵੀ ਚਲੋ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈ ਇਸ ਧਰਤੀ ਨੂੰ, ਮਾਲਵੇ ਦੀ ਨੂੰ, ਤੇ ਇਸ ਧਰਤੀ ਦੇ ਉੱਤੇ ਇੱਧਰ ਨੂੰ ਨਾ ਜਦੋਂ ਆਈਦਾ ਤੇ ਪਾਣੀ ਬੜਾ ਕਮਾਲ ਹੈ ਯਾਰ ਤੁਹਾਡੇ ਇੱਧਰਲੇ ਇਲਾਕੇ ਦਾ ਨਾ, ਮਾਲਵੇ ਦੇ ਇਸ ਇਲਾਕੇ 'ਚ। ਚਲੋ ਵੈਸੇ ਸਾਰੇ ਪੰਜਾਬ ਦਾ ਹੀ ਆ, ਪਰ ਸਾਨੂੰ ਬੜਾ ਵਧੀਆ ਲੱਗਾ। ਤੇ ਇੱਕ ਇਹ ਆ ਕਿ ਹੁਣ ਨਾ ਸਾਨੂੰ ਜਿਹੜੀ ਮੁਹਿੰਮ ਚਲਾਉਣ ਦੀ ਲੋੜ ਆ, ਉਹ ਮੁਹਿੰਮ ਤੁਸੀਂ ਉਹ ਚਲਾਓ ਕਿ ਰੁੱਖ ਲਾਉਣ ਦੀ ਮੁਹਿੰਮ ਚਲਾਓ, ਪਰ ਰੁੱਖ ਨੂੰ ਸੰਭਾਲਣ ਦੀ ਮੁਹਿੰਮ ਜਿਹੜੀ ਆ ਨਾ, ਉਹ ਉਸ ਤੋਂ ਵੱਡੀ ਕਰਕੇ ਚਲਾਓ, ਉਹ ਜ਼ਿਆਦਾ ਜ਼ਰੂਰੀ ਹੈ, ਹਨਾ?
ਉਹ ਜ਼ਿਆਦਾ ਜ਼ਰੂਰੀ ਹੈ, ਉਹ ਜ਼ਿਆਦਾ ਜ਼ਰੂਰੀ ਹੈ। ਰੁੱਖ ਜਿੱਥੇ ਤੁਸੀਂ 10 ਲਾਉਂਦੇ ਆ, 5 ਲਾ ਲਓ, ਪਰ ਉਹਨੂੰ ਸੰਭਾਲੋ ਜ਼ਰੂਰ, ਉਹਨੂੰ ਆਪਣੀ ਜ਼ਿੰਮੇਵਾਰੀ ਤੇ ਸੰਭਾਲੋ ਜ਼ਰੂਰ।
ਜੀ ਜੀ ਹਾਂ
ਔਰ ਉਹ ਕੋਈ ਬਹੁਤ ਵੱਡੀ ਸਿਰਦਰਦੀ ਨਹੀਂ ਹੁੰਦੀ ਜੇ ਦੇਖਿਆ ਜਾਏ ਗੱਲ ਤੇ। ਰੁੱਖ ਲਾ ਲੈਣਾ, ਉਹਨੂੰ ਸੰਭਾਲਣਾ ਕੋਈ ਬਹੁਤ ਵੱਡਾ ਕੰਮ ਨਹੀਂ ਹੈਗਾ।
ਜੀ।
ਉਹਨੂੰ ਮੰਨ ਕੇ ਚੱਲੋ ਤੁਸੀਂ ਸ਼ਾਮ ਸਵੇਰੇ ਥੋੜਾ ਜਿਹਾ ਟਾਈਮ ਦੇ ਦਿਓ ਤੇ ਉਹਦੀ ਵਧੀਆ ਤਰੀਕੇ ਨਾਲ ਕੇਅਰ ਹੋ ਸਕਦੀ ਹੈ।
ਸੋ ਇਹ ਸਾਡਾ ਅੱਜ ਦਾ ਇੱਕ ਯਤਨ ਹੈ। ਅਸੀਂ ਬਹੁਤ ਜ਼ਿਆਦਾ ਕੋਈ ਫੋਟੋਆਂ ਨਹੀਂ ਐਤਕੀ ਪਾਈਆਂ, ਅਸੀਂ ਇੱਥੇ ਬੂਟੇ ਲਾ ਰਹੇ ਹਾਂ, ਇੱਥੇ ਲਾ ਰਹੇ ਹਾਂ। ਸਿਰਫ ਇੱਕ PR Punjab ਤੋਂ ਆਪ ਸਭ ਨੂੰ ਇੱਕੋ ਬੇਨਤੀ ਕਰਨੀ ਹੈ, ਜਿਹੜੇ ਵੀ ਦੋਸਤ ਭੈਣਾਂ ਭਰਾਵਾਂ ਨੇ ਇਸ ਸਾਲ ਬੂਟੇ ਲਾਏ ਨੇ, ਥੋੜ੍ਹਾ ਜਿਹਾ ਵਧੀਆ ਪੱਧਰ ਤੇ ਲਾਏ ਨੇ, ਮਤਲਬ ਕਿ ਉਹਨਾਂ ਦੀ ਸੰਭਾਲ ਕਰ ਰਹੇ ਨੇ ਜਾਂ ਉਹ ਉਹਦੀ ਉਸ ਬੂਟੇ ਨੂੰ ਉਹਨਾਂ ਨੇ ਕਿਸੇ ਨੇ ਚੰਗੇ ਪੱਧਰ ਤੇ ਆਪਣੇ ਪਿੰਡ ਵਿੱਚ, ਆਪਣੇ ਸ਼ਹਿਰ 'ਚ ਜਾਂ ਆਪਣੇ ਇਲਾਕੇ 'ਚ ਵਧੀਆ ਪਲਾਂਟੇਸ਼ਨ ਕੀਤੀ ਆ, ਉਹ ਜ਼ਰੂਰ ਆਪਣੀ ਸਟੋਰੀ ਜਿਹੜੀ ਆ ਉਹ ਸਾਨੂੰ ਭੇਜਿਓ ਤਾਂ ਕਿ ਦੂਸਰੇ ਲੋਕ ਮੋਟੀਵੇਟ ਹੋ ਸਕਣ, ਦੂਸਰੇ ਵੀ ਹੋ ਸਕਣ।
ਬਿਲਕੁਲ ਬਿਲਕੁਲ
ਤਾਂ ਤੁਹਾਡੀ ਸਟੋਰੀ ਆਪਾਂ PR Punjab ਤੇ ਪਾਉਣ ਦੀ ਕੋਸ਼ਿਸ਼ ਕਰਾਂਗੇ। ਇੱਕੋ ਬੇਨਤੀ ਹੈ ਕਿ ਨਾਲ ਸਾਨੂੰ ਡਿਟੇਲ ਜ਼ਰੂਰ ਭੇਜਿਓ, ਆਪਣਾ ਪਿੰਡ ਦਾ ਨਾਮ ਔਰ ਆਪਣੇ ਜਿਹੜਾ ਇਲਾਕੇ ਦਾ ਨਾਮ, ਤੇ ਜਿਸ ਵੀ ਵੀਰ ਭਰਾ ਨੇ ਭੈਣਾਂ ਨੇ ਉਹਦੇ ਵਿੱਚ ਕੰਮ ਕੀਤਾ ਆ, ਉਹ ਆਪਣੀ ID ਜਿਹੜੀ ਆ ਉਹਨੂੰ ਅਸੀਂ ਟੈਗ ਕਰਾਂਗੇ ਉੱਥੇ ਕਿ ਆਹ ਭਾਈ ਕੰਮ ਕਰ ਰਹੇ ਨੇ। ਸੋ ਆਪਾਂ ਔਥੈਂਟਿਕ ਕੰਮ ਕਰੀਦਾ, ਸੋ ਔਥੈਂਟਿਕ ਹੀ ਕੰਮ ਹੋਊਗਾ ਅੱਗੇ ਵੀ। ਸੋ ਸਾਨੂੰ ਜ਼ਰੂਰ ਭੇਜਿਓ ਆਪਣੀ ਸਟੋਰੀ, ਆਪਾਂ ਉਹਨੂੰ ਆਪਣਾ PR Punjab ਤੇ ਆਪਾਂ ਇੰਸਟਾਗ੍ਰਾਮ ਦੇ ਉੱਤੇ ਸਟੋਰੀ ਦੇ ਰੂਪ 'ਚ ਆਪਾਂ ਜ਼ਰੂਰ ਉਹਨੂੰ ਪਾਵਾਂਗੇ। ਸੋ ਤੁਹਾਨੂੰ ਵਧੀਆ ਲੱਗੂਗਾ, ਤੁਹਾਡੀ ਸਟੋਰੀ ਦੇਖ ਕੇ ਦੂਸਰੇ ਵੀ ਇੰਸਪਾਇਰ ਹੋਣਗੇ, ਕੋਈ ਨਾ ਕੋਈ ਉਹ ਵੀ ਬੂਟਾ ਲਾਉਣਗੇ, ਉਹਦੀ ਸਾਂਭ ਸੰਭਾਲ ਕਰਨਗੇ। ਲਓ ਜੀ, ਆਹ ਸਾਡਾ ਲਾਸਟ ਜਿਹੜਾ ਤੁਹਾਨੂੰ ਦੱਸ ਰਹੇ ਆਪਾਂ, ਆਹ ਆ ਜੀ ਬੂਟੇ ਰੱਖੇ ਹੋਏ ਨੇ ਤੇ ਬੂਟੇ ਸਾਰੇ ਹੀ ਮੁੱਲ ਦੇ ਨੇ, ਇਹਨਾਂ ਚੋਂ ਕੋਈ ਵੀ ਬੂਟਾ ਫ੍ਰੀ ਨਹੀਂ, ਆਪਾਂ ਦੱਸ ਰਹੇ ਹਾਂ ਤੁਹਾਨੂੰ, ਸਾਰੇ ਮੁੱਲ ਦੇ ਨੇ। ਕੁਛ ਮਹਿੰਗੇ ਬੂਟੇ ਵੀ ਸੀਗੇ ਔਰ ਉਹ ਬੂਟੇ ਅਸੀਂ ਪ੍ਰਾਈਵੇਟ ਨਰਸਰੀ ਤੋਂ ਲਏ ਆ ਕਿਉਂਕਿ ਉਹ ਇੱਥੋਂ ਨਹੀਂ ਸੀ ਮਿਲ ਰਿਹਾ।
ਤੇ ਇਸੇ ਤਰ੍ਹਾਂ ਕੁਝ ਬੂਟੇ ਜਿਹੜੇ ਨੇ ਉਹ ਸਰਕਾਰੀ ਨਰਸਰੀ ਤੋਂ ਆਪਾਂ ਨੂੰ ਮਿਲ ਗਏ ਆ। 25 ਰੁਪਏ ਦਾ ਇੱਕ ਫਲਦਾਰ ਬੂਟਾ ਮਿਲਿਆ ਆ ਤੇ 20 ਰੁਪਏ ਦਾ ਇੱਕ ਜਿਹੜਾ ਦੂਸਰੇ ਬੂਟੇ ਜਿਹੜੇ ਲੱਕੜ ਜਾਂ ਜੰਗਲਾਤ ਦੇ ਬੂਟੇ ਮਿਲੇ ਨੇ। ਠੀਕ, ਬਹੁਤ ਜ਼ਰੂਰੀ ਜਿਹੜੇ ਮੈਨੂੰ ਸਵਾਲ ਆਏ ਸੀ ਮੈਂ ਉਹਨਾਂ ਦੇ ਵਿੱਚੋਂ ਦੱਸ ਰਿਹਾ ਕਿ ਪਲਾਂਟੇਸ਼ਨ ਤੁਸੀਂ ਜਿਹੜੇ ਬੂਟੇ ਲਾ ਰਹੇ ਹੋ ਉਹ ਤੁਸੀਂ ਹਜੇ ਵੀ, ਅਸੀਂ ਵੀ ਇਹਨਾਂ ਨੂੰ ਹੁਣੇ ਨਹੀਂ ਲਾ ਦੇਣਾ, ਕੁਝ ਦਿਨ ਸਾਂਭਾਂਗੇ ਥੋੜਾ ਜਿਹਾ, ਹਜੇ ਕੁਝ 5-7 ਦਿਨ ਹੋਰ ਰੁਕ ਜਾਓ, ਕਿਉਂਕਿ ਮੀਂਹ ਨਹੀਂ ਪਿਆ। ਕਾਰਨ ਕੀ ਹੈ ਕਿ ਮੀਂਹ ਨਹੀਂ ਪਿਆ। ਅਸੀਂ ਪਿਛਲੀਆਂ ਵੀਡੀਓਜ਼ 'ਚ ਕਿਹਾ ਸੀ ਕਿ ਬੂਟੇ ਲਾਇਓ ਤੇ ਸਾਉਣ ਮਹੀਨੇ ਜਦੋਂ ਚੜ ਜਾਏਗਾ ਉਦੋਂ ਲਾਇਓ। ਆ ਇੰਨੀ ਗਰਮੀ ਆ, ਜਿਹਦੀ ਹਿਊਮਿਡਿਟੀ ਬਣੀ ਆ, ਇਸ ਹੁਮਸ ਦੇ ਵੈਦਰ 'ਚ, ਮੌਸਮ 'ਚ ਬੂਟਾ ਝੁਲਸ ਸਕਦਾ, ਬੂਟੇ ਦਾ ਨਾ ਜਿੱਦਾਂ ਕਹਿੰਦੇ ਸਾਹ ਘੁੱਟ ਕੇ ਮਰ ਸਕਦਾ। ਸੋ ਇਹ ਗੱਲ ਨੂੰ ਜ਼ਰੂਰ ਮਾਈਂਡ 'ਚ ਰੱਖਿਓ ਜੀ, ਇਹ ਗੱਲ ਧਿਆਨ ਦੇਣ ਦੇ ਯੋਗ ਹੈ। ਭਾਦੋਂ ਸ਼ਾਇਦ ਹੁਣ ਇਦਾਂ ਲੱਗ ਰਿਹਾ ਕਿ ਅਗਰ ਤਾਂ ਮੀਂਹ ਪੈ ਜਾਣ, ਥੋੜਾ ਮੌਸਮ ਬਦਲਦਾ ਆ, ਤਾਂ ਫੇਰ ਤਾਂ ਹੁਣੇ ਲਾ ਸਕਦੇ ਆ। ਤੋ ਇੱਕ ਤਰ੍ਹਾਂ ਨਾਲ ਸਾਨੂੰ ਕੁਝ ਦਿਨ ਹੋਰ ਰੁਕਣਾ ਚਾਹੀਦਾ, 5-7 ਦਿਨ। ਅਸੀਂ ਵੀ ਰੁਕ ਰਹੇ ਹਾਂ, ਅਸੀਂ ਹੁਣੇ ਨਹੀਂ ਲਾਉਣੇ ਹੈਗੇ ਬੂਟੇ ਇਹ। ਸੋ ਜ਼ਰੂਰ ਰੁਕ ਜਾਓ ਜਿਹੜੇ ਦੋਸਤ ਰੁਕ ਸਕਦੇ ਨੇ। ਜਿਹੜੇ ਹਲਕੇ ਜਿਵੇਂ ਸਾਡੇ ਬਠਿੰਡਾ ਸਾਈਡ ਹੈਗੀ ਆ ਜਾਂ ਮਾਨਸਾ ਜਾਂ ਸੰਗਰੂਰ ਸਾਈਡ ਆ, ਬਰਨਾਲਾ ਸਾਈਡ ਆ, ਜਾਂ ਫਿਰ ਜਿਨ੍ਹਾਂ ਏਰੀਆਜ਼ ਦੇ ਵਿੱਚ ਜ਼ਿਆਦਾ ਥੋੜਾ ਜਿਹਾ ਟੈਂਪਰੇਚਰ ਜ਼ਿਆਦਾ ਆ ਇੱਧਰ ਆਪਣੇ ਹੁਸ਼ਿਆਰਪੁਰ ਵਾਲੇ ਇਲਾਕੇ ਨਾਲੋਂ, ਉਹਨਾਂ ਨੂੰ ਇੱਕ ਬੇਨਤੀ ਫਿਰ ਵੀ ਕਰ ਦਈਏ ਕਿ ਤੁਸੀਂ ਹਜੇ ਹੋਰ 4 ਦਿਨ ਰੁਕ ਜਾਓ, ਕਿਉਂਕਿ ਬੂਟੇ ਖਰਾਬ ਹੋ ਸਕਦੇ ਨੇ। ਸੋ ਭਾਈ ਹਜੇ ਬੂਟਿਆਂ ਨੂੰ ਸੰਭਾਲੋ ਜੀ। ਘਰਾਂ ਦੇ ਲਾਗੇ ਸਿਰਫ ਤੇ ਸਿਰਫ ਕੋਸ਼ਿਸ਼ ਕਰੋ ਪਿੰਡ ਦੇ ਵਿੱਚ ਜਿਹੜੇ ਲਾਉਂਦੇ ਆ ਨਾ ਘਰਾਂ ਲਾਗੇ ਲੋਕਾਂ ਦੇ, ਉਹ ਫਲਦਾਰ ਲਾਵਿਓ, ਜਿਵੇਂ ਅਨਾਰ ਹੈ, ਅਮਰੂਦ ਹੈ, ਤੁਹਾਡੇ ਕੋਲ ਦੋ ਬਹੁਤ ਵਧੀਆ ਆਪਸ਼ਨ ਨੇ। ਜਾਮਣ ਵੀ ਲਾ ਸਕਦੇ ਆ, ਪਰ ਵੱਡਾ ਹੋਣ ਵਾਲਾ ਰੁੱਖ ਜਿਹੜਾ ਆ ਉਹ ਨਾ ਲਾਵੋ। ਅਸੀਂ ਤੁਹਾਨੂੰ ਇਹੀ ਬੇਨਤੀ ਕਰਾਂਗੇ, ਕਿਉਂਕਿ ਸਾਡੇ ਨਿੱਜੀ ਜਿਹੜਾ ਸਾਡੀ ਰਿਹਾ ਐਕਸਪੀਰੀਅੰਸ ਰਿਹਾ ਉਹ ਇਹੀ ਹੈ, ਲੋਕ ਬਹੁਤ ਵਧੀਆ ਸਾਂਭਦੇ ਨੇ। ਆੜੂ ਲਾ ਸਕਦੇ ਹੋ, ਆਲੂ ਬੁਖਾਰਾ ਲਾ ਸਕਦੇ ਹੋ, ਬਹੁਤ ਵਧੀਆ ਚੱਲਣਗੇ, ਬਹੁਤ ਲੋਕ ਪਸੰਦ ਕਰਦੇ ਆ, ਆਪ ਪਾਣੀ ਪਾਉਂਦੇ ਨੇ, ਸੰਭਾਲਦੇ ਨੇ, ਸਾਰਾ ਕੁਝ ਬਹੁਤ ਵਧੀਆ। ਜਦੋਂ ਤੁਸੀਂ ਪਿੰਡ 'ਚ ਪਲਾਂਟੇਸ਼ਨ ਕਰਨ ਲੱਗੇ ਵੱਡੇ ਰੁੱਖ ਲਾ ਦਿੰਦੇ ਹੋ, ਉਹ ਥੋੜੀ ਦਿੱਕਤ ਹੈ। ਉਹ ਤੁਸੀਂ ਰੁੱਖ ਜਿਹੜੇ ਨੇ ਉਹ ਪਿੰਡ ਦੇ ਵੱਡੇ ਰਾਹਾਂ ਤੇ ਲਾ ਸਕਦੇ ਹੋ, ਸਾਂਝੀਆਂ ਥਾਵਾਂ ਤੇ ਲਾ ਸਕਦੇ ਹੋ, ਪਿੰਡ ਦੇ ਸ਼ਮਸ਼ਾਨ ਘਾਟ 'ਚ ਲਾ ਸਕਦੇ ਹੋ, ਪਿੰਡ ਦੇ ਸਕੂਲਾਂ 'ਚ ਲਾ ਸਕਦੇ ਹੋ, ਡਿਸਪੈਂਸਰੀ ਤੇ ਲਾ ਸਕਦੇ ਹੋ, ਜਾਂ ਕੋਈ ਵੀ ਪੰਚਾਇਤੀ ਥਾਂ ਜਿਹੜੀ ਖਾਲੀ ਹੈ। ਹਾਂ, ਲੋਕ ਹੀ ਕਹਿੰਦੇ ਨੇ ਕਿ ਸਾਨੂੰ ਲੰਘਣ 'ਚ ਦਿੱਕਤ ਆਉਂਦੀ ਹੈ, ਤੇ ਭਾਈ ਉਹਦੀ ਛੰਗਾਈ ਕਰਨੀ, ਉਹਨੂੰ ਸਾਫ਼ ਕਰਨਾ, ਉਹ ਫਿਰ ਨਾਲ ਹੀ ਜ਼ਿੰਮੇਵਾਰੀ ਜਿਹੜੀ ਆ ਉਹ ਆਪਣੀ ਇਹ ਵੀ ਸਮਝਿਓ, ਤਾਂ ਕਿ ਕਿਸੇ ਨੂੰ ਜ਼ਿਆਦਾ ਜਦੋਂ ਉਹ ਫਸਲ ਲੈ ਕੇ ਲੰਘਦੇ ਨੇ, ਕੰਬਾਈਨਾਂ ਨੇ ਲੰਘਣਾ ਹੁੰਦਾ, ਤੇ ਕਿਸੇ ਨੂੰ ਬਹੁਤੀ ਦਿੱਕਤ ਨਾ ਆਵੇ ਗੱਡੀਆਂ ਲੰਘਣ 'ਚ। ਸੋ ਇਹ ਜ਼ਰੂਰ ਧਿਆਨ ਰੱਖਿਆ ਕਰੋ। ਬਸ ਇਹੀ ਪਲਾਂਟੇਸ਼ਨ ਦਾ ਜਿਹੜਾ ਸਾਡਾ ਮੂਲ ਮੰਤਰ ਆ। ਸੋ ਇਹ ਜਿਹੜੇ ਬੂਟੇ ਆਪਾਂ ਲਏ ਆ, ਜਿਵੇਂ ਕਿ ਹੁਣ ਅਸੀਂ ਤੁਹਾਨੂੰ ਪਹਿਲਾਂ ਦੱਸਦੇ ਕਿ ਜਿੱਦਾਂ ਆਪਾਂ ਕੁਛ ਬੂਟੇ ਜਿੱਦਾਂ ਇਹ ਕਿਉਂ ਲੈ ਕੇ ਚੱਲੇ ਆ ਵੀ ਆਪਾਂ ਡਿਵੈਲਪ, ਆਪਾਂ ਕੋਲ ਡਿਵੈਲਪ ਕੀਤੇ ਵੀ ਹੈਗੇ ਆ, ਕਲਮਾਂ ਲੱਗੀਆਂ ਵੀ ਹੈਗੀਆਂ, ਕੁਛ ਬੂਟੇ ਜਿਹੜੇ ਆ ਆਪਾਂ ਵੰਡੇ ਵੀ ਨੇ ਪਹਿਲਾਂ, ਤਾਂ ਹੁਣ ਫੇਰ ਵੰਡਾਂਗੇ ਹਜੇ, ਪਰ ਅਸਲ 'ਚ ਇਹ ਵੰਡਣੇ ਨੇ, ਇੱਕ ਮੌਕੇ ਤੇ ਅਸੀਂ ਵੰਡਣੇ ਨੇ, ਕੁਛ ਖਾਸ ਲੋਕਾਂ ਨੂੰ ਦੇਣੇ ਨੇ। ਸੋ ਉਹ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਕੋਸ਼ਿਸ਼ ਕਰਾਂਗੇ ਦੱਸਣ ਦੀ ਕਿ ਕਿਉਂ ਵੰਡ ਰਹੇ ਹਾਂ। ਤੇ ਦੂਸਰੀ ਗੱਲ ਇਹ ਹੈ ਕਿ ਜਿਹੜੇ ਅਸੀਂ ਸੀਡ ਤੋਂ ਤਿਆਰ ਕਰੇ ਨੇ ਉਹ ਹੁਣ ਹਜੇ ਹੁਣ ਤਿਆਰ ਕਰ ਰਹੇ ਹਾਂ, ਤੋ ਮਾਰਚ ਤੱਕ ਆਪਾਂ ਉਹ ਲਾਉਣ ਜੋਗੇ ਹੋਣਗੇ,
ਉਹ ਹੋ ਜਾਣਗੇ ਮਾਰਚ ਤੱਕ, ਮਾਰਚ ਫਰਵਰੀ ਮਾਰਚ ਤੱਕ ਹੋ ਜਾਣਗੇ ਲਾਉਣ ਵਾਲੇ।
ਹਨਾ, ਫਰਵਰੀ ਮਾਰਚ ਤੱਕ ਹੋ ਜਾਣਗੇ, ਹਨਾ।
ਬਿਲਕੁਲ, ਹਾਂਜੀ ਹਾਂਜੀ, ਹੋ ਜਾਣਗੇ ਤਿਆਰ।
ਸੋ ਇਹਦਾ ਧਿਆਨ ਰੱਖਿਓ ਜੀ। ਬਾਕੀ ਬਹੁਤ ਵਧੀਆ ਸਾਰਾ ਕੁਝ ਠੀਕ ਹੈ। ਜਿਹੜੇ ਲਾ ਰਹੇ ਨੇ ਬੂਟੇ ਉਹਨਾਂ ਦੀ ਮਿਹਨਤ ਨੂੰ ਵੀ ਸਲਾਮ, ਜਿਹੜੇ ਸੰਭਾਲ ਰਹੇ ਨੇ ਉਹਨਾਂ ਦੀ ਮਿਹਨਤ ਨੂੰ ਵੀ ਸਲਾਮ। ਸੋ ਰੁੱਖਾਂ ਨੂੰ ਥੋੜ੍ਹਾ ਜਿਹਾ ਯਾਰ ਪਿਆਰ ਕਰੋ, ਇਹ ਰੁੱਖ ਹੀ ਸਾਡਾ ਜਿਹੜਾ ਆ ਉਹ ਆਉਣ ਵਾਲਾ ਭਵਿੱਖ ਜਿਹੜਾ ਸੰਭਾਲ ਸਕਦੇ ਨੇ, ਇਹਦੇ ਨਾਲ ਹੀ ਸਾਨੂੰ ਕੋਈ ਸ਼ੁੱਧ ਹਵਾ ਮਿਲ ਸਕਦੀ ਹੈ। ਕਿਉਂ ਜੀ?
ਬਿਲਕੁਲ ਜੀ, ਬਿਲਕੁਲ, ਹਾਂਜੀ, ਠੀਕ ਹੈ ਜੀ, ਓਕੇ ਜੀ, ਹਾਂਜੀ ਹਾਂਜੀ, ਚਲੋ
ਸੋ ਠੀਕ ਹੈ ਜੀ, ਹਨਾ। ਸੋ PR Punjab ਤੋਂ ਇਹ ਇੰਨੀਆਂ ਗੱਲਾਂ ਬਾਤਾਂ ਅੱਜ ਲਈ ਕਬੂਲ ਕਰਿਓ ਤੇ ਜਲਦੀ ਨਵੀਂ ਵੀਡੀਓ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।